ਸਾਰਾ ਪਿੰਡ ਢੂੰਡਿਆ ਮੈਂ। ਸਾਰਾ ਪਿੰਡ ਢੂੰਡਿਆ ਮੈਂ। ਢੂੰਡਤ ਢੂੰਡਤ ਪਹੁੰਚੀ ਬਨ ਮੈਂ।
ਸਪੂਰਨ ਮੋਹਨ। 16 ਕਲਾ ਸਪੂਰਨ ਮੋਹਨ।
ਦੁਨੀਆ ਕੈਸਾ ਸ਼ੋਰ ਮਚਾਇਆ, ਕਿਸੇ ਹਮਰਾ ਭੇਦ ਨ ਪਾਇਆ, ਕਿਸੇ ਹਮਰਾ ਭੇਦ ਨ ਪਾਇਆ। ਦੁਨੀਆ ਕੈਸਾ ਸ਼ੋਰ ਮਚਾਇਆ। ਹਮ ਸੁਨਤ ਮਹਿਲ ਕੇ ਵਾਸੀ, ਜਹਾਂ ਝਿਲਮਿਲ ਜੋਤ ਪਰਕਾਸੀ। ਹਮ ਸੁਨਤ ਮਹਿਲ ਕੇ ਵਾਸੀ, ਜਹਾਂ ਝਿਲਮਿਲ ਜੋਤ ਪਰਕਾਸੀ। ਹੁਆ ਅਨੰਦ ਰੰਗ ਲਗਾਇਆ, ਹੁਆ ਅਨਹਦ ਰੰਗ ਲਗਾਇਆ। ਦੁਨੀਆ ਕੈਸਾ ਸ਼ੋਰ ਮਚਾਇਆ, ਕਿਸੇ ਹਮਰਾ ਭੇਦ ਨ ਪਾਇਆ। ਦੁਨੀਆ ਕੈਸਾ ਸ਼ੋਰ ਮਚਾਇਆ, ਕਿਸੇ ਹਮਰਾ ਭੇਦ ਨ ਪਾਇਆ।
ਭਰਮ ਕਰਮ ਤੋੜੇ ਭਰਮ ਕਰਮ ਤੋੜੇ ਹਮ ਸਭ ਹੀ, ਗਿਆਨ ਤੇਗ ਪਕੜੀ ਹਮ ਤਬ ਹੀ। ਭਰਮ ਕਰਮ ਤੋੜੇ ਹਮ ਸਭ ਹੀ, ਗਿਆਨ ਤੇਗ ਪਕੜੀ ਹਮ ਤਬ ਹੀ। ਹਮ ਏਕੋ ਏਕ ਦਰਸਾਇਆ, ਹਮ ਏਕੋ ਏਕ ਦਰਸਾਇਆ। ਦੁਨੀਆ ਕੈਸਾ ਸ਼ੋਰ ਮਚਾਇਆ ਹੈ, ਕਿਸ ਹਮਰਾ ਭੇਦ ਨ ਪਾਇਆ ਹੈ, ਕਿਸ ਹਮਰਾ ਭੇਦ ਨ ਪਾਇਆ। ਸ਼ੋਰ ਮਚਾਇਆ ਹੈ, ਕਿਸ ਹਮਰਾ ਭੇਦ ਨ ਪਾਇਆ ਹੈ, ਕਿਸ ਹਮਰਾ ਭੇਦ ਨ ਪਾਇਆ। ਸਭ ਦੇਹ ਭਰਮ ਕਾ ਨਾਸ ਹੁਆ, ਜਬ ਨੂਰ ਤਬ ਮਹਿ ਪ੍ਰਕਾਸ਼ ਹੁਆ। ਸਭ ਦੇਹ ਕਾ ਭਰਮ ਕਾ ਨਾਸ ਹੁਆ, ਸਭ ਦੇਹ ਭਰਮ ਕਾ ਨਾਸ ਹੁਆ, ਜਬ ਨੂਰ ਤਬ ਮਹਿ ਪ੍ਰਕਾਸ਼ ਹੁਆ।
ਅੰਮ੍ਰਿਤ ਦੇ ਮਿੱਠੀ ਲੱਗਦੀ।
ਨਾਨਕ ਕੋ ਨਾਮ ਤੁਮਾਰੇ ਕੋ। ਬੋਲੋ ਸਾਧੋ ਸਤਿ ਸਾਹਿਬ। ਬੋਲੋ ਸਾਧੋ ਬੰਦੀ ਛੋੜ ਮਹਾਰਾਜ ਈਸ਼ਰਦਾਸ ਜੀ ਕੀ ਸਤਿ ਸਾਹਿਬ। ਹੁਕਮ ਮਹਾਰਾਜ ਜੀ ਕਾ ਸਤਿ ਸਾਹਿਬ। ਧੰਨ ਧੰਨ ਸ੍ਰੀ ਸਤਿਗੁਰ ਬੰਦੀ ਛੋੜ ਈਸ਼ਰਦਾਸ ਜੀ ਮਹਾਰਾਜ ਜੀ ਦਾ 81ਵਾਂ ਬਰਸੀ ਸਮਾਗਮ, ਜੋ ਕਿ ਅੱਜ ਸਵੇਰ ਤੋਂ, 9 ਨਵੰਬਰ ਸਵੇਰ ਤੋਂ ਚੱਲ ਰਿਹਾ ਹੈ। 9 ਨਵੰਬਰ ਦੀ ਰੈਣ ਸਬਾਈ ਨੂੰ ਕੀਰਤਨ, 10 ਨਵੰਬਰ ਸ਼ਾਮ ਨੂੰ ਸਮਾਪਤੀ ਹੈ। ਸਤਿਗੁਰੂ ਈਸ਼ਰਦਾਸ ਜੀ ਮਹਾਰਾਜ ਜੀ, ਜਿਨ੍ਹਾਂ ਦਾ ਜਨਮ ਪਿੰਡ ਘੜਿਆਲ, ਜੋਤੀ ਜੋਤ ਸਮਾਏ ਡੇਰਾ ਰਾਮਪੁਰਾ ਮੇਘੋਵਾਲ ਗੰਜਿਆਂ। ਉਹਨਾਂ ਨੇ ਮਨੁੱਖਤਾ ਨੂੰ ਸਾਂਝੀਵਾਲਤਾ ਦਾ ਸ਼ੁਭ ਉਪਦੇਸ਼ ਦਿੱਤਾ। ਏਕ ਪਿਤਾ ਏਕਸ ਕੇ ਹਮ ਬਾਰਕ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨਾਈ। ਮਾਨਸ ਕੀ ਜਾਤ ਸਭੈ ਏਕ ਹੀ ਪਹਿਚਾਨਬੋ। ਦਸਾਂ ਨਹੁੰਆਂ ਦੀ ਕਿਰਤ ਕਰਨੀ, ਵੰਡ ਕੇ ਛਕਣਾ, ਨਾਮ ਜਪਣਾ ਉਹਨਾਂ ਦਾ ਸ਼ੁਭ ਉਪਦੇਸ਼ ਹੈ। ਇਸ ਉਪਦੇਸ਼ ਦੇ ਧਾਰਨੀ ਹੋ ਕੇ ਅਸੀਂ ਆਪਣੇ ਜੀਵਨ ਨੂੰ ਸਫਲ ਕਰ ਸਕਦੇ ਹਾਂ। ਦੂਰ ਦੁਰਾਡਿਆਂ ਤੋਂ ਸੰਤ ਮਹਾਂਪੁਰਸ਼, ਸੰਗਤਾਂ ਆ ਕੇ ਸ਼ਰਧਾ ਦੇ ਫੁੱਲ ਸਮਰਪਿਤ ਕਰ ਰਹੀਆਂ ਨੇ। ਸਤਿਗੁਰੂ ਈਸ਼ਰਦਾਸ ਜੀ ਮਹਾਰਾਜ ਨਾਮਦਾਨ ਤੇ ਇਸ਼ਨਾਨ ਦੀ ਬਖਸ਼ਿਸ਼ ਕਰਨ, ਸੰਗਤਾਂ ਤੇ ਆਪਣਾ ਅਸ਼ੀਰਵਾਦ ਰੱਖਣ, ਤਾਂ ਕਿ ਜੀਵਨ ਲੋਕ ਸੁਖੀਏ ਪਰਲੋਕ ਸੁਹੇਲਾ ਹੋਵੇ। ਬੋਲੋ ਸਾਧੋ ਬੰਦੀ ਛੋੜ ਮਹਾਰਾਜ ਈਸ਼ਰਦਾਸ ਜੀ ਕੀ ਸਤਿ ਸਾਹਿਬ, ਮਹਾਰਾਜ ਜੀ ਕਾ ਸਤਿ ਸਾਹਿਬ।
ਅਮਨਦੀਪ ਜਸਵਾਲ, ਅਸੀਂ ਟੋਰਾਂਟੋ ਤੋਂ ਆਏ ਹਾਂ ਤੇ ਸਪੈਸ਼ਲੀ ਮਹਾਰਾਜ ਦੀ 81ਵੀਂ ਬਰਸੀ ਸਤਿਗੁਰੂ ਈਸ਼ਰਦਾਸ ਜੀ ਮਹਾਰਾਜ ਜੀ ਡੇਰਾ ਰਾਮਪੁਰਾ ਤੇ ਮਹਾਰਾਜ ਦੇ ਅੱਜ ਦਿਨ ਦਿਹਾੜੇ ਦੀ ਖੁਸ਼ੀ ਦੇ ਵਿੱਚ ਅਸੀਂ ਇੱਥੇ ਪਹੁੰਚੇ ਹਾਂ। ਸਾਰੀ ਸਮੂਹ ਸਾਧ ਸੰਗਤ ਨੂੰ, ਬਾਹਰ ਬੈਠੀ ਸੰਗਤ ਨੂੰ, ਸਾਰਿਆਂ ਵੱਲੋਂ, ਸਾਡੇ ਵੱਲੋਂ ਪਿਆਰ ਭਰੀ ਸਤਿ ਸਾਹਿਬ। ਨਿਤ ਹੋ, ਪ੍ਰਕਾਸ਼ ਹੋ, ਪੂਰਨ ਹੋ, ਅਖੰਡ ਹੋ, ਅਜਰ ਹੋ, ਅਮਰ ਹੋ, ਸਨਾਤਨ ਹੋ, ਗੈਬੀ ਹੋ, ਅਵਿਨਾਸ਼ੀ ਹੋ, ਨਿਰਬਿਕਾਰ ਹੋ, ਸੁਖ ਸਾਗਰ ਹੋ, ਮਿਹਰਬਾਨ ਕੇ ਸਤਧਾਮ ਕੋ, ਸਭ ਸੰਤਾਂ ਕੇ ਪੇਖ ਭਗਵਾਨ ਕੋ, ਨਾਮ ਤੁਮਾਰੇ ਕੋ। ਬੋਲੋ ਸਾਧੋ ਸਤ ਸਾਹਿਬ। ਬੋਲੋ ਸਾਧੋ ਬੰਦੀ ਛੋੜ ਮਹਾਰਾਜ ਈਸ਼ਰਦਾਸ ਜੀ ਕੀ ਸਤ ਸਾਹਿਬ। ਹੁਕਮ ਮਹਾਰਾਜ ਜੀ ਕਾ ਸਤ ਸਾਹਿਬ। ਜੇ ਜ਼ੋਰ ਤੇਰੇ ਨਾਲ ਖੇਡਦੇ ਹੈਂ, ਸਾਡੇ ਵਿੱਚ ਨਹੀਂ ਕੋਈ ਜ਼ੋਰ ਸਾਈਆਂ। ਅਸੀਂ ਵਾਂਗ ਪਤੰਗ ਦੇ ਉੱਡ ਰਹੇ, ਹੱਥ ਵਿੱਚ ਤੇਰੇ ਸਾਡੀ ਡੋਰ ਸਾਈਆਂ। ਤੂੰ ਹੀ ਨੂਰ ਹੈ ਸਾਡੜੀ ਅੱਖੀਆਂ ਦਾ, ਤੇਰੇ ਬਾਝ ਹੋਵੇ ਅੰਧ ਘੋਰ ਸਾਈਆਂ। ਈਸ਼ਰ ਦਾਸ ਦਾ ਆਸਰਾ ਇੱਕ ਤੂੰ ਹੀ, ਤੇਰੇ ਬਾਝ ਨਾ ਆਪਣਾ ਹੋਰ ਸਾਈਆਂ। ਬੰਦੀ ਛੋੜ ਦਾ ਆਸਰਾ ਇੱਕ ਤੂੰ ਹੀ, ਤੇਰੇ ਬਾਝ ਨਾ ਆਪਣਾ ਹੋਰ ਸਾਈਆਂ। ਧੰਨ ਧੰਨ ਸਤਿਗੁਰ ਬੰਦੀ ਛੋੜ ਈਸ਼ਰਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰ ਨੇਕੀ ਰਾਮ ਜੀ ਮਹਾਰਾਜ ਜੀ, ਧੰਨ ਧੰਨ ਸਤਿਗੁਰ ਗੀਸਾ ਸੰਤ ਜੀ ਮਹਾਰਾਜ ਜੀ, ਧੰਨ ਧੰਨ ਬੀਬੀ ਪਰਸੀਨੀ ਜੀ, ਧੰਨ ਧੰਨ ਸਾਧ ਸੰਗਤ ਜੀ। ਸਾਰੀ ਸਾਧ ਸੰਗਤ ਨੂੰ ਮਹਾਰਾਜ ਜੀ ਦੀ 81ਵੀਂ ਬਰਸੀ ਦੀ ਲੱਖ ਲੱਖ ਵਧਾਈ ਹੋਵੇ। ਅਸੀਂ ਅੱਜ ਸਾਰੇ ਇਸ ਪ੍ਰਕਾਸ਼ ਉਤਸਵ ਤੇ ਇੱਥੇ ਪਹੁੰਚੇ ਹਾਂ ਮਹਾਰਾਜ ਜੀ ਦੇ ਡੇਰੇ ਤੇ। ਸਾਰੀ ਸਮੂਹ ਸਾਧ ਸੰਗਤ ਨੂੰ ਪਿਆਰ ਭਰੀ ਸਤਿ ਸਾਹਿਬ। ਮਹਾਰਾਜ ਈਸ਼ਰਦਾਸ, ਸਤਿਗੁਰ ਈਸ਼ਰਦਾਸ ਜੀ ਮਹਾਰਾਜ ਮੂਹਰੇ ਹੱਥ ਜੋੜ ਕੇ ਇਹੀ ਅਰਦਾਸ ਹੈ, ਹੇ ਸਤਿਗੁਰ ਮਹਾਰਾਜ ਜੀ, ਸਾਨੂੰ ਨਾਮਦਾਨ ਤੇ ਇਸ਼ਨਾਨ ਦੀ ਦਾਤ ਬਖਸ਼ੋ। ਹਰੇਕ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਵਰਤਾਈ ਰੱਖਣੀ, ਕਲ ਕਲੇਸ਼ ਮਿਟਾਉਣਾ, ਸਵਾਸ ਸਵਾਸ ਆਪਣਾ ਨਾਮ ਜਪਾਉਣਾ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਸਤਿਗੁਰ ਜੀ ਈਸ਼ਰਦਾਸ ਜੀ ਮਹਾਰਾਜ ਜੀ, ਇਹਨਾਂ ਬਚਨਾਂ ਦੇ ਅਨੁਸਾਰ ਸਾਨੂੰ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਹਰ ਘਰ ਦੇ ਵਿੱਚ ਖੁਸ਼ੀ ਵਰਤਾਈ ਰੱਖਣੀ ਮਹਾਰਾਜ ਜੀ, ਉਹ ਹਰੇਕ ਜੀ ਨੂੰ ਆਪਣੇ ਚਰਨਾਂ ਦੇ ਨਾਲ ਨਿਵਾਸ ਰੱਖਣਾ।
ਸੰਤ ਬਾਬਾ ਇੰਦਰਦਾਸ ਜੀ, ਜੋ ਕਿ ਮੌਜੂਦਾ ਸੰਚਾਲਕ ਨੇ ਜੀ ਡੇਰੇ ਦੇ, ਉਹਨਾਂ ਦੇ ਬਹੁਤ ਵੱਡੇ ਉਪਰਾਲੇ ਹੁੰਦੇ ਆ ਜੀ, ਸਮਾਜ ਸੇਵਾ ਦੇ ਵਿੱਚ ਵੀ ਵੱਡਾ ਉਪਰਾਲਾ ਹੁੰਦਾ ਹੈ ਤੇ ਸੰਗਤ ਦੀ ਆਓ ਭਗਤ ਕਰਨੀ, ਸੰਤਾਂ ਮਹਾਂਪੁਰਸ਼ਾਂ ਦੀ ਆਓ ਭਗਤ ਕਰਨੀ, ਹਾਂਜੀ, ਸਭ ਤੋਂ ਵੱਧ ਚੜ੍ਹ ਕੇ ਜਿਹੜਾ ਹੈਗਾ ਵੱਡਾ ਉਹ ਮਤਲਬ ਉਪਰਾਲਾ ਕਰਦੇ ਨੇ। ਉਹਨਾਂ ਦੇ ਉਪਰਾਲਿਆਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਬਾਬਾ ਇੰਦਰਦਾਸ ਜੀ ਮਹਾਰਾਜ ਜੀ, ਉਹਨਾਂ ਦਾ ਤਾਂ ਅਸੀਂ ਦੇਣਾ ਨਹੀਂ ਦੇ ਸਕਦੇ। ਉਹ ਸਾਰਿਆਂ ਦੀ ਬਹੁਤ ਉਹਨਾਂ ਦੀ ਮਿਹਰ ਹੈ। ਸਾਡੀ ਸਾਰੀ ਸਾਧ ਸੰਗਤ ਅਸੀਂ ਇੱਕ ਪਰਿਵਾਰ ਦੇ ਤਰ੍ਹਾਂ ਹਾਂ। ਹੁਣ ਅਸੀਂ ਇੱਕ ਟੈਲੀਗ੍ਰਾਮ ਇੱਕ ਐਪ ਆਇਆ ਜਿਹਦੇ ਵਿੱਚ ਸਾਰੀ ਸੰਗਤ ਰਲ ਮਿਲ ਕੇ ਆਪਣਾ ਸਮਾਂ ਬਿਤਾਉਂਦੇ ਹਨ। ਹਰ ਇੱਕ ਜੀ ਆਪਣੇ ਤਰੀਕੇ ਦੇ ਨਾਲ ਉਸ ਵੈਬਸਾਈਟ ਤੇ ਆ ਕੇ ਆਪਣੇ ਤਰੀਕੇ ਦੇ ਨਾਲ, ਢੰਗ ਤਰੀਕੇ ਦੇ ਨਾਲ ਬਾਣੀ ਪੜ੍ਹਦਾ ਹੈ। ਅਸੀਂ ਇੱਕ ਦੂਜੇ ਤੋਂ, ਸਾਰਿਆਂ ਤੋਂ ਸਿੱਖਦੇ ਹਾਂ। ਸਤਿਗੁਰੂ ਇੰਦਰਦਾਸ ਮਹਾਰਾਜ ਜੀ ਦੀ ਬਹੁਤ ਮਿਹਰ ਹੈ, ਉਹਨਾਂ ਦੇ ਸਦਕਾ ਹੀ ਅਸੀਂ ਇੱਥੇ ਆਏ ਹਾਂ। ਉਹਨਾਂ ਨੇ ਸਾਨੂੰ ਆਪਣੇ ਲੜ ਲਾਇਆ, ਅਸੀਂ ਉਹਨਾਂ ਦੇ ਲੜ ਫੜ ਕੇ ਹੀ ਅਸੀਂ ਇੱਥੇ ਪਹੁੰਚੇ ਹਾਂ ਅੱਜ ਤੱਕ। ਜੋ ਵੀ ਹੈ ਉਹਨਾਂ ਦਾ ਦਿੱਤਾ ਅਸੀਂ ਦੇਣਾ ਨਹੀਂ ਦੇ ਸਕਦੇ। ਸਤਿਗੁਰੂ ਇੰਦਰਦਾਸ ਮਹਾਰਾਜ ਜੀ ਦੀ ਬਹੁਤ ਮਿਹਰ ਹੈ ਤੇ ਮਹਾਰਾਜ ਜੀ ਜਦੋਂ ਵੀ ਸਾਡੇ ਕੋਲ ਆਉਂਦੇ ਆ, ਹਮੇਸ਼ਾ ਅਸੀਂ ਇਹੀ ਅਰਦਾਸ ਕਰਦੇ ਆ, ਮਹਾਰਾਜ ਜੀ ਸਾਨੂੰ ਨਾਮਦਾਨ ਤੇ ਇਸ਼ਨਾਨ ਦੀ ਦਾਤ ਬਖਸ਼ੋ, ਹਮੇਸ਼ਾ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਤਾਈ ਰੱਖਣੀ, ਆਪਣਾ ਮਿਹਰ ਭਰਿਆ ਹੱਥ ਰੱਖੋ, ਹਮੇਸ਼ਾ ਸਾਨੂੰ ਆਪਣੇ ਚਰਨਾਂ ਦੇ ਨਾਲ ਨਿਵਾਸ, ਸਾਨੂੰ ਹਮੇਸ਼ਾ ਆਪਣਾ ਚਰਨਾਂ ਦੇ ਨਾਲ ਜੋੜੀ ਰੱਖਣਾ।
ਸਾਲ ਦੇ ਵਿੱਚ ਕਿੰਨੀ ਵਾਰੀ ਮਹਾਰਾਜ ਦੇ ਦਰਸ਼ਨ ਕਰਦੇ ਹੋ ਜੀ ਆ ਕੇ?
ਅਸੀਂ ਤਾਂ, ਮੈਂ ਪਰਸਨਲੀ ਐਕਚੁਅਲੀ ਪਹਿਲੀ ਵਾਰ ਆਈ ਹਾਂ। 8 ਮਹੀਨੇ ਪਹਿਲਾਂ ਮੈਂ ਟਿਕਟ ਬੁੱਕ ਕਰਵਾਈ ਸੀ ਤੇ ਇਸੇ ਕਰਕੇ ਕਿ ਮਹਾਰਾਜ ਦੇ 81ਵੀਂ ਬਰਸੀ ਦਾ ਪ੍ਰੋਗਰਾਮ ਦੇਖਣਾ ਆ, ਮਹਾਰਾਜ ਦੀ ਸੰਤ ਸਮਾਗਮ ਤੇ ਦਿਹਾੜੇ ਤੇ ਪਹੁੰਚਣਾ ਆ। ਪਹਿਲੀ ਵਾਰ ਆਈ ਹਾਂ ਮੈਂ 18 ਸਾਲਾਂ ਬਾਅਦ।
ਜਦੋਂ ਬਾਹਰ ਹੁੰਦੇ ਫਿਰ ਲਾਈਵ ਦੇਖਦੇ ਹੋ ਜੀ?
ਹਾਂਜੀ, ਉੱਥੇ ਲਾਈਵ ਦੇਖਦੇ ਆ। ਜਦੋਂ ਤੋਂ ਸ਼ੁਰੂ ਹੋ ਜਾਂਦਾ ਪ੍ਰੋਗਰਾਮ, ਉਦੋਂ ਤੋਂ ਅਸੀਂ ਲਾਈਵ ਦੇਖਦੇ ਆ। ਤੇ ਕਈ ਵਾਰ ਜਿੱਦਾਂ ਹੁਣ ਇਹ ਐਤਵਾਰ ਸੋਮਵਾਰ ਆਇਆ ਨਾ, ਤੇ ਪ੍ਰੋਗਰਾਮ ਅਸੀਂ ਕੋਸ਼ਿਸ਼ ਕਰੀਦੀ, ਅਸੀਂ ਜਾਣੀ ਟੀਵੀ ਔਨ ਕਰਕੇ ਮਹਾਰਾਜ ਦਾ ਉੱਥੇ ਵੀ ਅਸੀਂ ਮਹਾਰਾਜ ਜੀ ਦਾ ਜਿੱਦਾਂ ਭੋਗ ਲਵਾਈਦਾ ਨਾ ਜਲ ਨੂੰ 12 ਵਜੇ ਰਾਤ ਦੇ, ਤੜਕੇ 12 ਵਜੇ ਪਹਿਲਾਂ ਚਾਹ ਦਾ ਲੰਗਰ, ਫਿਰ ਉਸ ਤੋਂ ਬਾਅਦ ਮਹਾਰਾਜ ਦੀ ਜਿਹੜਾ ਭੋਜਨ ਅਸੀਂ ਬਣਾਉਣਾ, ਜੋ ਵੀ ਬਣਾਉਣਾ ਮਹਾਰਾਜ ਲਈ ਪ੍ਰਸ਼ਾਦਾ ਤਿਆਰ ਕਰਨਾ, ਉਹਨੂੰ ਸਾਰਾ ਭੋਗ ਲਵਾਈਦਾ। ਇਸੇ ਤਰ੍ਹਾਂ ਹੀ ਜਿੱਦਾਂ ਇੱਥੇ ਸਾਰਾ ਪ੍ਰੋਗਰਾਮ ਹੁੰਦਾ ਸੀ, ਉਸੇ ਤਰ੍ਹਾਂ ਉੱਧਰ ਵੀ ਮਹਾਰਾਜ ਦੀ ਬਾਣੀ ਚੱਲਦੀ ਰਹਿੰਦੀ ਆ ਤੇ ਅਸੀਂ ਜਾਗਦੇ ਰਹੀਦਾ।
ਆਪਾਂ ਦੇਖਦੇ ਕਿ ਬਾਹਰ ਵਿਦੇਸ਼ਾਂ 'ਚ ਜਿਹੜੇ ਸਾਡੇ ਭੈਣ ਭਰਾ ਰਹਿੰਦੇ ਆ ਜੀ, ਉੱਥੇ ਦੀ ਜ਼ਿੰਦਗੀ ਜਿਹੜੀ ਆ ਇੱਧਰ ਦੀ ਜ਼ਿੰਦਗੀ ਨਾਲੋਂ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਉੱਥੇ ਸਮਾਂ ਕੱਢਣਾ ਬਹੁਤ ਜ਼ਿਆਦਾ ਔਖਾ ਆ।
ਹਾਂਜੀ।
ਤੇ ਤੁਸੀਂ ਕੰਮ ਦੇ ਨਾਲ ਨਾਲ ਬੰਦਗੀ ਲਈ ਸਮਾਂ ਕਿੱਦਾਂ ਕੱਢਦੇ ਹੋ?
ਆਪਾਂ ਤਾਂ ਹਮੇਸ਼ਾ ਮਨ ਵਿੱਚ ਇਹੀ ਹੈ ਕਿ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ। ਸੋ ਹਮੇਸ਼ਾ ਮੇਰੀ ਤਾਂ ਇਹੀ ਇਹ ਹੁੰਦਾ ਹੈ ਕਿ ਮਹਾਰਾਜ ਨੂੰ ਹਮੇਸ਼ਾ ਮੁੱਖ ਰੱਖਣਾ ਆ, ਕੰਮ ਕਾਰ ਕਰਦੇ ਰਹੋ। ਮਹਾਰਾਜ ਵੀ ਇਹੀ ਕਹਿੰਦੇ ਆ, ਇੰਦਰਦਾਸ ਮਹਾਰਾਜ ਜੀ ਇਹੀ ਕਹਿੰਦੇ ਆ, ਕੰਮ ਕਾਰ ਕਰੀ ਜਾਓ, ਪਰ ਉਹਨੂੰ ਵੀ ਧਿਆਓ ਨਾਲ ਦੇ ਨਾਲ, ਹੈ ਨਾ, ਆਪਣਾ ਜ਼ਰੂਰ ਸਮਾਂ ਕੱਢੋ। ਇਹ ਨਹੀਂ ਕਿ ਤੁਸੀਂ ਇੱਕ ਬਾਣੀ ਪੜ੍ਹ ਲਈ, ਤੁਸੀਂ ਕਮਰੇ 'ਚ ਹੀ ਬੰਦ ਹੋ ਕੇ ਤੁਸੀਂ ਬਾਣੀ ਪੜ੍ਹਨੀ ਆ। ਤੁਸੀਂ ਕੋਈ ਵੀ ਕੰਮ ਕਾਰ ਕਰਦੇ ਆ, ਕੰਮ ਤੇ ਆ, ਤੁਸੀਂ ਡਰਾਈਵ ਕਰਦੇ ਆ, ਜਾਂ ਤੁਸੀਂ ਕੁਝ ਵੀ ਘਰ ਦੇ ਵਿੱਚ ਕਿਚਨ ਦੇ ਵਿੱਚ ਕੰਮ ਕਰਦੇ ਆ, ਭੋਜਨ ਬਣਾਉਂਦੇ ਆ, ਮਹਾਰਾਜ ਦੀ ਬਾਣੀ ਲਾਈ ਰੱਖੋ ਤੇ ਤੁਸੀਂ ਬਾਣੀ ਪੜ੍ਹੋ ਤੇ ਬਾਣੀ ਸੁਣੋ।
ਕੀ ਨਾਮ ਹੈ ਜੀ?
ਬੋਲੋ ਸਾਧੂ ਬੰਦੀ ਛੋੜ ਮਹਾਰਾਜ ਈਸ਼ਰਦਾਸ ਜੀ ਕੀ ਸਾਥ ਸਾਹਿਬ, ਹੁਕਮ ਮਹਾਰਾਜ ਜੀ ਕਾ ਸਾਥ ਸਾਹਿਬ। ਮੇਰਾ ਨਾਮ ਹਰਵਿੰਦਰ ਕੌਰ ਹੈ ਤੇ ਮੈਂ ਪੈਰਿਸ ਤੋਂ ਆਈ ਹਾਂ।
ਠੀਕ ਹੈ ਜੀ, ਤੇ ਇੱਥੋਂ ਪੰਜਾਬ ਤੋਂ ਕਿੱਧਰੋਂ ਆਏ ਹੋ?
ਅਸੀਂ ਇੱਥੇ ਸਾਡਾ ਪਿੰਡ ਕੜਿਆਲ ਹੈ। ਹਾਂਜੀ, ਹਾਂਜੀ।
ਠੀਕ ਹੈ ਜੀ।
ਤੇ ਮਹਾਰਾਜ ਨਾਲ ਕਿਵੇਂ ਜੁੜਨਾ ਹੋਇਆ ਜੀ ਤੁਹਾਡਾ?
ਮਹਾਰਾਜ ਜੀ ਦੇ ਨਾਲ ਮੇਰੇ ਮੰਮੀ ਡੈਡੀ ਪਹਿਲਾਂ ਤੋਂ ਆਉਂਦੇ ਸੀ ਤੇ ਅਸੀਂ ਉਹਨਾਂ ਦੇ ਨਾਲ ਹੀ ਆਏ ਹਾਂ।
ਤੇ ਅੱਜ ਬਾਬਾ ਜੀ ਦਾ ਬਰਸੀ ਸਮਾਗਮ ਚੱਲ ਰਿਹਾ, ਪਿਛਲੇ 7 ਦਿਨਾਂ ਤੋਂ ਲਗਾਤਾਰ ਇੱਥੇ ਜਿਹੜੀ ਬੰਦਗੀ ਚੱਲ ਰਹੀ ਹੈ ਜੀ। ਕੱਲ੍ਹ ਦਾ ਜਿਹੜਾ ਮੇਨ ਦਿਨ ਆ ਜੀ 10 ਤਰੀਕ ਨੂੰ, ਤੇ ਕਿਵੇਂ ਦੇਖਦੇ ਹੋ ਬਾਬਾ ਜੀ ਦੇ ਉਪਰਾਲਿਆਂ ਨੂੰ, ਬਾਬਾ ਜੀ ਸੰਗਤ ਨੂੰ ਕਿੱਦਾਂ ਮਤਲਬ ਆਪਣੇ ਨਾਲ ਅਟੈਚਮੈਂਟ ਕਰਦੇ ਆ?
ਮਹਾਰਾਜ ਜੀ ਦੀ ਸੰਗਤ ਹਰ ਰੋਜ਼ ਹੀ ਸਾਡੀ ਸ਼ਬਦ ਕੀਰਤਨ ਚੱਲਦਾ ਇੱਥੇ, ਸ਼ਾਮ ਨੂੰ ਆਰਤੀ ਹੁੰਦੀ ਹੈ, ਸਵੇਰ ਨੂੰ ਬੰਦਗੀ ਹੁੰਦੀ ਹੈ ਤੇ ਸੰਗਤ ਦਾ ਬਹੁਤ ਮਹਾਰਾਜ ਉੱਤੇ ਵਿਸ਼ਵਾਸ ਹੈ ਤੇ ਬਹੁਤ ਭਰੋਸਾ ਹੈ ਤੇ ਮਹਾਰਾਜ ਸਾਡੇ ਨੇ ਬਹੁਤ ਬੰਦਗੀ ਕੀਤੀ ਤੇ ਸਾਰੀ ਸੰਗਤ ਉਹਨਾਂ ਨਾਲ ਜੁੜੀ ਹੋਈ ਹੈ ਤੇ ਸਾਰੇ ਇਕੱਠੇ ਹੋ ਕੇ ਸ਼ਬਦ ਕੀਰਤਨ ਸ਼ਾਮ ਨੂੰ ਕਰਦੇ ਨੇ ਤੇ ਸਵੇਰ ਨੂੰ ਵੀ ਬੰਦਗੀ ਹੁੰਦੀ ਮਹਾਰਾਜ ਜੀ ਦੀ।
ਪੂਰੇ ਪਰਿਵਾਰ ਸਮੇਤ ਆਏ ਹੋ ਜੀ?
ਨਹੀਂ, ਫਿਲਹਾਲ ਤਾਂ ਮੈਂ ਇਕੱਲੀ ਆਈ ਹਾਂ ਤੇ ਮੇਰੇ ਬੱਚੇ ਉੱਥੇ ਹੀ ਨੇ ਹਜੇ ਤੇ ਪੜ੍ਹਦੇ ਨੇ ਤੇ ਉਹ ਨਹੀਂ ਆਏ ਹੈਗੇ ਤੇ ਮੈਂ ਹਰ ਸਾਲ ਹੀ ਆਉਂਦੀ ਹੁੰਦੀ ਹਾਂ। ਹਾਂਜੀ।
ਮਹਾਰਾਜ ਬਾਰੇ ਦੋ ਸ਼ਬਦ ਬੋਲ ਦਿਓ ਜੀ ਕੋਈ, ਸੰਤ ਬਾਬਾ ਇੰਦਰਦਾਸ ਜੀ ਬਾਰੇ ਦੱਸ ਦਿਓ।
ਬਾਬਾ ਜੀ ਇੰਦਰਦਾਸ ਜੀ ਤੇ ਇੰਨੇ ਚੰਗੇ, ਬਹੁਤ ਚੰਗੇ, ਸੰਗਤ ਨੂੰ ਬਹੁਤ ਪਿਆਰ ਕਰਦੇ ਆ ਤੇ ਸਾਡੇ ਨਾਲ ਹਮੇਸ਼ਾ ਐਵੇਂ ਨਹੀਂ ਲੱਗਦਾ ਕਿ ਉਹ ਸਾਡੇ ਗੁਰੂ ਆ, ਬਹੁਤ ਪਿਆਰ ਨਾਲ ਅਸੀਂ ਆਉਂਦੇ ਹਾਂ। ਤੇ ਹੁਣ ਮੰਮੀ ਡੈਡੀ ਦੀ ਡੈਥ ਹੋ ਚੁੱਕੀ ਹੈ, ਪਰ ਅਸੀਂ ਆਈਦਾ, ਸਾਨੂੰ ਫੀਲ ਨਹੀਂ ਹੁੰਦਾ ਕਿ ਮੰਮੀ ਡੈਡੀ ਹੈ ਨਹੀਂ, ਸਾਨੂੰ ਇੰਨਾ ਪਿਆਰ ਕਰਦੇ ਆਇਆਂ ਨੂੰ ਨਾ। ਤੇ ਉਹਨਾਂ ਬਾਰੇ ਤਾਂ ਬਹੁਤ ਕੁਛ ਕਹਿ ਸਕਦੇ, ਪਰ ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਕਹਿਣ ਲਈ। ਉਹ ਬਹੁਤ ਚੰਗੇ ਨੇ, ਬਹੁਤ ਸੇਵਾ ਬਹੁਤ ਕਰਦੇ ਨੇ, ਖੇਡਾਂ ਕਰਾਉਂਦੇ ਨੇ ਤੇ ਆਪਣੇ ਸਾਰੇ ਆਪਣੇ ਪਿੰਡਾਂ ਦੀਆਂ ਯਾਨੀ ਕਿ ਸਾਰੇ ਕੰਮ ਕਰਦੇ ਨੇ। ਜੋ ਵੀ ਸੇਵਾ ਲਈ ਕੋਈ ਆਉਂਦਾ ਉਹਨਾਂ ਨੂੰ ਤੇ ਸੇਵਾ ਦਿੰਦੇ ਨੇ, ਗਲੀਆਂ ਗੁਲੀਆਂ ਸਾਰਾ ਕੁਛ ਬਣਾਉਂਦੇ ਨੇ, ਬਹੁਤ ਕੁਛ ਕਰਦੇ ਨੇ, ਬੱਚਿਆਂ ਦੇ ਖੇਡਾਂ ਦਾ ਬਹੁਤ ਧਿਆਨ ਰੱਖਦੇ ਆ।
ਬਾਬਾ ਜੀ ਦੀ ਆਪਾਂ ਦੇਖਦੇ ਹਾਂ, ਬਾਬਾ ਜੀ ਦੀ ਸੁਪਰਵਿਜ਼ਨ ਦੇ ਵਿੱਚ ਸਾਰੇ ਜਿਹੜੇ ਆ ਨਾ ਬਹੁਤ ਮਤਲਬ ਕਿ ਨਿਮਰਤਾ ਦੇ ਨਾਲ ਕੰਮ ਕਰਦੇ ਆ ਜੀ। ਇੱਥੇ ਕੋਈ ਵੀ ਆਪਾਂ ਸਵੇਰ ਤੋਂ ਦੇਖਦੇ ਆ ਜਾਂ ਜਿੰਨੇ ਵੀ ਸੇਵਾਦਾਰ ਆ, ਬੜੀ ਨਿਮਰਤਾ ਦੇ ਨਾਲ ਚਾਹ ਵਰਤਾ ਰਹੇ ਨੇ, ਲੰਗਰ ਵਰਤਾ ਰਹੇ ਨੇ ਜੀ, ਤੇ ਬਾਹਰ ਬੱਚੇ ਲੱਗੇ ਹੋਏ ਆ, ਸਫਾਈ ਕਰ ਰਹੇ ਨੇ ਜੀ। ਤੇ ਇਹ ਜਿਹੜੀ ਬਾਬਾ ਜੀ ਦੇ ਨਾਲ ਜੁੜ ਕੇ ਜਿਹੜੀ ਨਿਮਰਤਾ ਸਾਡੇ ਵਿੱਚ ਆਉਂਦੀ ਆ, ਮਤਲਬ ਉਹਦੇ ਬਾਰੇ ਕੀ ਕਹੋਗੇ?
ਬਾਬਾ ਜੀ ਮਹਾਰਾਜ ਈਸ਼ਰਦਾਸ ਜੀ ਸਾਡੇ ਮਹਾਰਾਜ ਨੇ ਬਹੁਤ ਭਗਤੀ ਕੀਤੀ, ਬਸ ਉਹਨਾਂ ਦੀ ਭਗਤੀ ਨੂੰ ਬਹੁਤ ਸਾਰੇ ਫਲ ਲੱਗੇ ਹੋਏ ਆ ਤੇ ਸਾਰੀ ਸੰਗਤ ਨੂੰ ਬਹੁਤ ਵਿਸ਼ਵਾਸ ਹੈ ਤੇ ਸ਼ਰਧਾ ਨਾਲ ਆ ਕੇ ਸਾਰੇ ਸੇਵਾ ਕਰਦੇ ਨੇ, ਆਪਣੇ ਆਪ ਹੀ ਕਰੇ ਜਾਂਦੇ ਨੇ, ਮਹਾਰਾਜ ਕਰਾ ਰਹੇ ਨੇ, ਆਪੇ ਆਪ ਹੀ ਕਰ ਰਹੇ ਨੇ, ਸੰਗਤ ਪਿਆਰ ਦੇ ਵਿੱਚ ਸਾਰੇ ਕਰਦੇ ਨੇ ਮਹਾਰਾਜ ਜੀ। ਹਾਂਜੀ।
ਜੈਕਾਰਾ ਲਾ ਦਿਓ ਬਾਬਾ ਜੀ।
ਬੋਲੋ ਸਾਧੂ ਬੰਦੀ ਛੋੜ ਮਹਾਰਾਜ ਈਸ਼ਰਦਾਸ ਜੀ ਕੀ ਸਤਿ ਸਾਹਿਬ, ਹੁਕਮ ਮਹਾਰਾਜ ਜੀ ਕਾ ਸਤਿ ਸਾਹਿਬ। ਸਤਿ ਸਾਹਿਬ।